ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਜੀ ਕੀ ਹਾਲ ਚਾਲ ਨੇ? ਸਾਰੇ ਠੀਕ ਹੋਵੋਗੇ ਆਸ ਕਰਦੇ ਹਾਂ। ਅੱਜ ਗੱਲ ਕਰਦੇ ਹਾਂ, ਆਪਣੇ ਕਈ ਮਿੱਤਰ ਪਿਆਰਿਆਂ ਨੇ ਮੈਸੇਜ ਆਏ ਸੀ ਵੀ ਮਹਿਲਕਲਾਂ ਹਲਕੇ ਤੋਂ ਕਾਂਗਰਸ ਦਾ ਕੌਣ ਉਮੀਦਵਾਰ ਹੋ ਸਕਦਾ, ਕਿਉਂਕਿ ਮਹਿਲਕਲਾਂ ਹਲਕਾ ਜਿਹੜਾ ਪੰਜਾਬ ਦਾ ਮਹਿਲਕਲਾਂ ਹਲਕਾ ਖਾਲੀ ਪਈ ਆ ਸੀਟ, ਉਹ ਬੀਬੀ ਹਰਚੰਦ ਕੌਰ ਘਨੌਰੀ ਕਲਾਂ ਰਹੇ ਨੇ ਪਹਿਲਾਂ ਇੱਥੋਂ ਐਮਐਲਏ ਕਾਂਗਰਸ ਪਾਰਟੀ ਦੀ ਟਿਕਟ ਤੋਂ, ਪਰ ਹੁਣ ਉਹ ਭਾਜਪਾ ਚੱਲੇ ਗਏ ਕੈਪਟਨ ਸਾਹਿਬ ਦੇ ਨਾਲ ਹੀ। ਤੇ ਹੁਣ ਇੱਥੋਂ ਕਈ ਨੌਜਵਾਨ ਨੇ ਜਿਹੜੇ ਸਰਗਰਮ ਨੇ ਪਾਰਟੀ ਤੋਂ ਟਿਕਟ ਲੈਣ ਲਈ, ਉਹਨਾਂ ਦੀ ਚਰਚਾ ਚੱਲਦੀ ਹੈ ਤੇ ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ। ਇਹਨਾਂ 'ਚੋਂ ਪਹਿਲਾ ਕਾਂਗਰਸ ਦਾ ਮੈਂ ਲਿਖੇ ਜਿਹੇ ਨੇ ਸਾਰੇ ਜਾਣੇ ਦੀ ਨੋਟ, ਬਾਕੀ ਜਾਣਕਾਰੀ ਲਈ ਆ ਹਲਕੇ 'ਚ ਵੀ ਕਿਹੜਾ ਕਿਵੇਂ ਆ। ਤੇ ਉਹਦੇ 'ਚ ਪਹਿਲਾ ਦਾਅਵੇਦਾਰ ਆ ਕਾਂਗਰਸ ਦੀ ਟਿਕਟ ਤੋਂ ਗੁਰਮੇਲ ਸਿੰਘ ਮੌੜ, ਜਿਹੜਾ ਲੰਮੇ ਸਮੇਂ ਤੋਂ ਜੱਦੋ-ਜਹਿਦ ਕਰ ਰਿਹਾ ਕਾਂਗਰਸ ਪਾਰਟੀ ਤੋਂ ਟਿਕਟ ਲਈ ਮਹਿਲਕਲਾਂ ਹਲਕੇ ਤੋਂ। ਜਦੋਂ ਕਾਂਗਰਸ ਇੱਥੋਂ ਐਮਐਲਏ ਸੀ ਤੇ ਹਲਕਾ ਇੰਚਾਰਜ ਸੀ, ਉਹ ਤੋਂ ਬਾਅਦ ਹਾਰੇ ਹੋਏ ਸੀ, ਉਦੋਂ ਵੀ ਗੁਰਮੇਲ ਸਿੰਘ ਮੌੜ ਨੂੰ ਐਂ ਸੀ ਵੀ ਸ਼ਾਇਦ ਬੀਬੀ ਹਰਚੰਦ ਕੌਰ ਦੀ ਟਿਕਟ ਕੱਟ ਕੇ ਮੈਨੂੰ ਟਿਕਟ ਮਿਲ ਜੂ। ਉਦੋਂ ਵੀ ਉਹਦਾ ਬਣਾਇਆ ਹੋਇਆ ਸੀ ਸਰਕਲ ਆਪਦਾ, ਜਿਹੜੇ ਜਾਂਦੀ ਉਹਦੇ ਹੈਗੇ ਸੀ ਮਿੱਤਰ ਦੋਸਤ ਵੀ ਮੇਰੀ ਟਿਕਟ ਕਲੀਅਰ ਆ। ਬਹੁਤ ਲੰਮੇ ਸਮੇਂ ਤੋਂ ਫਿਰ ਰਹੇ ਨੇ। ਜੇ ਉਹਨਾਂ ਦੇ ਪਲੱਸ ਪੁਆਇੰਟ ਦੇਖੀਏ, ਇੱਕ ਤਾਂ ਕਾਂਗਰਸ ਪਾਰਟੀ ਦੇ ਹੁਣ ਉਹ ਕੋਆਰਡੀਨੇਟਰ ਲਾਏ ਹੋਏ ਨੇ ਇੱਧਰ ਕਈ ਹਲਕਿਆਂ 'ਚ। ਬਾਕੀ ਧੜੇਬੰਦੀ ਦੇ ਉਹ ਸ਼ਿਕਾਰ ਨਹੀਂ ਹੈਗੇ ਬਿਲਕੁਲ, ਸਾਰਿਆਂ ਨਾਲ ਮਿਲ ਕੇ ਚੱਲਦੇ ਨੇ। ਹਰੇਕ ਦੇ ਜਿੰਨਾ ਕੁ ਉਹਨਾਂ ਦਾ ਸਰਕਲ ਆ ਜਾਂਦੀ, ਜਿਹਨੂੰ ਤੇ ਮੈਸੇਜ ਲੱਗਦਾ, ਦੁੱਖ ਸੁੱਖ 'ਚ ਸ਼ਮੂਲੀਅਤ ਕਰਦੇ ਨੇ। ਬਾਕੀ ਜਿਹੜੇ ਵੀ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਦਿੱਤੇ ਹੁੰਦੇ ਨੇ, ਉਹਨਾਂ 'ਚ ਵੱਧ ਚੜ੍ਹ ਕੇ ਜਿੰਨੇ ਕੁ ਬੰਦੇ ਉਹਨਾਂ ਨਾਲ ਹੁੰਦੇ ਨੇ, ਕੋਈ ਬਹੁਤਾ ਇਕੱਠ ਤਾਂ ਹੁੰਦਾ ਨਹੀਂ, ਜਾਣੀ ਜਿੰਨੇ ਕੁ ਨੌਜਵਾਨ ਨਾਲ ਹੁੰਦੇ ਨੇ ਉਹ ਵੱਧ ਚੜ੍ਹ ਕੇ ਸ਼ਮੂਲੀਅਤ ਕਰਦੇ ਨੇ। ਜੇ ਉਹਨਾਂ ਦੇ ਨੈਗੇਟਿਵ ਪੁਆਇੰਟ ਦੇਖੀਏ, ਇੱਕ ਤਾਂ ਉਹ ਕਾਂਗਰਸ ਪਾਰਟੀ ਦੇ ਖਿਲਾਫ ਹੀ ਕਿਰਾਂ ਕਾਂਗਰਸ ਪਾਰਟੀ ਛੱਡ ਕੇ ਆਜ਼ਾਦ ਚੋਣ ਲੜ ਚੁੱਕੇ ਨੇ। ਉਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਆਜ਼ਾਦ ਚੋਣ ਲੜੀ ਸੀ, ਉਦੋਂ ਕਾਂਗਰਸ ਪਾਰਟੀ ਦੀ ਵਿਰੋਧ ਕਰਿਆ ਸੀ ਉਹਨਾਂ ਨੇ ਜ਼ਿਆਦਾ ਜਾਣੀ ਦੀ। ਜਦੋਂ ਆਪਾਂ ਲੈਕਚਰ ਦਿੰਦੇ ਹਾਂ ਕੋਈ ਵੋਟਾਂ ਬਾਰੇ ਵੀ ਹਾਂ, ਤਾਂ ਉਹਨਾਂ ਨੇ ਜ਼ਿਆਦਾ ਵਿਜੇਂਦਰ ਸਿੰਗਲਾ ਨੂੰ ਇਹਨਾਂ ਦੇ ਨਾਂ ਲੈ ਕੇ ਜ਼ਿਆਦਾ ਇਹਨਾਂ 'ਤੇ ਤਵਾ ਲਾਇਆ ਸੀ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਭਗਵੰਤ ਮਾਨ ਹੁਣ ਪ੍ਰਕਾਸ਼ ਬਾਦਲ 'ਤੇ ਜਾਂ ਸੁਖਬੀਰ ਬਾਦਲ 'ਤੇ ਤਵਾ ਲਾਉਂਦੇ ਰਹੇ ਨੇ, ਐਵੇਂ ਜੇਕਰ ਇਹਨਾਂ ਨੇ ਜਾਣੀ ਦੀ ਇਹ ਮੰਨਿਆ ਜਾਂਦਾ ਵੀ ਕਾਂਗਰਸ ਪਾਰਟੀ ਦੇ ਖਿਲਾਫ ਹੀ ਇੱਕ ਤਰ੍ਹਾਂ ਦੀ ਚੋਣ ਲੜੀ ਸੀ। ਬਾਕੀ ਜੇ ਬੁਲਾਰਾ ਦੇਖਿਆ ਜਾਈਏ ਤਾਂ ਬੁਲਾਰੇ ਪੱਖੋਂ ਇਹਨਾਂ ਦੀ ਪਰਫਾਰਮੈਂਸ ਠੀਕ ਠਾਕ ਆ, ਕੋਈ ਯੂਥ 'ਤੇ ਕੋਈ ਬਾਹਲਾ ਪ੍ਰਭਾਵ ਹੈ ਨਹੀਂ ਗਾ, ਸਿਆਣੇ ਬੰਦੇ ਜਾਣੀ ਦੀ ਇਹਨਾਂ ਨਾਲ ਤੁਰਦੇ ਨੇ ਕੁਛ ਹੱਦ ਤੱਕ। ਜੇ ਨੰਬਰ ਦੋ 'ਤੇ ਕਾਂਗਰਸ ਦੀ ਟਿਕਟ ਦੇ ਚਾਹਵਾਨ ਦੀ ਗੱਲ ਕਰੀਏ ਤਾਂ ਇਹਨੇ ਥੋੜ੍ਹਾ ਟਾਈਮ ਪਹਿਲਾਂ ਹੀ ਸਰਗਰਮ ਹੋਏ ਨੇ ਇਹ, ਜਾਣੀ ਟਿਕਟ ਪੱਖੋਂ ਕਾਂਗਰਸ ਪਾਰਟੀ ਦੇ ਮੈਂਬਰ ਹੀ ਬਣੇ ਨੇ, ਜਾਣੀ ਦੀ ਇਹ ਅਜੇ ਜਿਵੇਂ ਆਮ ਵਰਕਰ ਹੁੰਦਾ। ਉਹਨੇ ਪਿਆਰਾ ਸਿੰਘ ਇੰਸਾ ਮਹਿਮਤਪੁਰ, ਜਿਹੜੇ ਆਪਦੇ ਨਾਂ ਨਾਲ ਸਮਾਜ ਸੇਵੀ ਵੀ ਲਾਉਂਦੇ ਨੇ, ਪ੍ਰਸਿੱਧ ਸਮਾਜ ਸੇਵੀ, ਜਾਣੀ ਜਿੰਨੀਆਂ ਉਹਨਾਂ ਦੀਆਂ ਨਿਊਜ਼ਾਂ ਲੱਗਦੀਆਂ ਨੇ। ਇਹਨਾਂ ਦੇ ਪਲੱਸ ਪੁਆਇੰਟ ਨੇ ਹਲਕੇ 'ਚ ਆਪਦੀ ਛਵੀ ਆ ਜਿਹੜੀ ਸਮਾਜ ਸੇਵੀ ਵਜੋਂ ਉਭਾਰ ਕੇ ਰੱਖਣਾ ਚਾਹੁੰਦੇ ਨੇ ਵੀ ਉੱਘੇ ਸਮਾਜ ਸੇਵੀ ਨੇ, ਜਿਵੇਂ ਬੰਦੇ ਦਾ ਹੁੰਦਾ। ਤੇ ਜਿਸ ਵਿੱਚ ਇਹਨਾਂ ਨੇ ਵੱਖ-ਵੱਖ ਪਿੰਡਾਂ 'ਚ ਸੋਲਾਂ ਦੇ ਕਰੀਬ ਅੱਖਾਂ ਦੇ ਕੈਂਪ ਲਗਾ ਚੁੱਕੇ ਨੇ। ਬਾਕੀ ਗਰੀਬ ਬਸਤੀਆਂ 'ਚ ਕੱਪੜੇ, ਰਾਸ਼ਨ ਵਗੈਰਾ ਵੰਡਦੇ ਰਹਿੰਦੇ ਨੇ।
ਤੇ ਇਹਨਾਂ ਦੇ ਇਹ ਮੁੱਖ ਮੰਤਵ ਜੇ ਰਹੇ ਨੇ ਹਲਕੇ 'ਚ। ਤੇ ਇਹ ਤੋਂ ਇਲਾਵਾ ਇਹ ਕਿਸੇ ਕਾਂਗਰਸ ਪਾਰਟੀ ਦੇ ਵਰਕਰ ਦੇ ਭੋਗ ਤੇ ਜਿਵੇਂ ਥੋੜ੍ਹੇ ਆਪਾਂ ਬੂਟੇ ਵੰਡ ਦਿੰਦੇ ਹਾਂ, ਬੂਟੇ ਵਗੈਰਾ ਰੁੱਖ ਵਗੈਰਾ ਵੰਡਦੇ ਰਹਿੰਦੇ ਨੇ। ਜੇਕਰ ਇਹਨਾਂ ਦੇ ਨੈਗੇਟਿਵ ਪੁਆਇੰਟ ਵੇਖਿਆ ਜਾਵੇ ਤਾਂ ਬੁਲਾਰੇ ਵਜੋਂ ਤਾਂ ਇਹ ਸਟੇਜ ਤੇ ਕਿਤੇ ਆਪਾਂ ਬੋਲਦੇ ਵੇਖੀ ਨਹੀਂ ਹੈਗੇ। ਤੇ ਦੂਸਰਾ ਸਮਾਜ ਸੇਵਾ ਵਗੈਰਾ 'ਚੋਂ ਜਿਹੜੇ ਕੱਪੜੇ ਵਗੈਰਾ ਬਸਤੀਆਂ 'ਚ ਜੋ ਜ਼ਿਆਦਾਤਰ ਵੰਡਦੇ ਨੇ, ਉਹ ਪ੍ਰਵਾਸੀਆਂ ਨੂੰ ਹੀ ਵੰਡਦੇ ਨੇ, ਯਾਨੀ ਉਹਨਾਂ ਦਾ ਵੋਟਾਂ ਪ੍ਰਤੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਹਲਕੇ 'ਚ ਬੰਦੇ ਨੇ ਕੰਮ ਕਰੇ ਨੇ ਵੀ ਗਰੀਬਾਂ ਦਾ, ਉਹ ਜ਼ਿਆਦਾ ਪ੍ਰਵਾਸੀਆਂ ਨੂੰ ਹੀ ਵੰਡਦੇ ਨੇ ਜਾਂਦੀ ਬਸਤੀਆਂ 'ਚ, ਜਿਨ੍ਹਾਂ ਦਾ ਕੋਈ ਵੋਟ ਬੈਂਕ 'ਤੇ ਤਾਂ ਕੋਈ ਇਹਨਾਂ ਦਾ ਪ੍ਰਭਾਵ ਹੈ ਨਹੀਂ। ਜਿਹੜੇ ਅੱਖਾਂ ਦੇ ਕੈਂਪ ਲਾਉਂਦੇ ਨੇ ਪਿੰਡਾਂ 'ਚ, ਉਹ ਇਹ ਮੌਜੂਦਾ ਸਰਪੰਚਾਂ ਨਾਲ ਮਿਲ ਕੇ ਲਾਉਂਦੇ ਨੇ। ਜਿਵੇਂ ਮੌਜੂਦਾ ਸਰਪੰਚ ਹੁੰਦਾ ਜਿਹੜਾ, ਉਹ ਮੁੱਖ ਮਹਿਮਾਨ ਵਜੋਂ ਪੰਚਾਇਤ ਨਾਲ, ਜਿਹਦੇ ਕਰਕੇ ਜਿਹੜੇ ਮੁੱਖ ਹੁਣ ਸਰਪੰਚ ਨੇ ਉਹ ਜ਼ਿਆਦਾਤਰ ਜਿਹਦੀ ਸਰਕਾਰ ਹੁੰਦੀ ਆ ਉਹਦੀ ਜਿੱਤੇ ਹੁੰਦੇ ਨੇ। ਜ਼ਿਆਦਾਤਰ ਸੋਲਾਂ ਚੋਂ ਜਾਣੀ ਦੀ ਐਂ ਮੰਨੀਏ ਜਿਹੜੇ ਇਹਨਾਂ ਨੇ ਕੈਂਪ ਲਾਏ ਨੇ ਦਸ ਬਾਰਾਂ ਪਿੰਡਾਂ ਦੇ, ਉਹ ਆਪ ਦੇ ਸਰਪੰਚ ਹੋਣਗੇ ਮੌਜੂਦਾ। ਜਦੋਂ ਉਹ ਮੁੱਖ ਮਹਿਮਾਨ ਨੇ ਤਾਂ ਜਿਵੇਂ ਪਿੰਡ 'ਚ ਬੋਲਦੇ ਆ ਤਾਂ ਬੋਲਿਆ ਜਾਂਦਾ ਵੀ ਗ੍ਰਾਮ ਪੰਚਾਇਤ ਵੱਲੋਂ ਲਗਾਇਆ ਗਿਆ, ਤਾਂ ਉਹ ਆਪ ਦੀ ਪੰਚਾਇਤ ਵੱਲੋਂ ਲਗਾਇਆ ਗਿਆ ਸੋ ਹੁੰਦਾ ਕੈਂਪ, ਜਿਹਦੇ ਨਾਲ ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਸਰਪੰਚ ਨੇ ਉਹਨਾਂ ਪਿੰਡਾਂ ਦੇ, ਉਹ ਨਾਰਾਜ਼ ਨੇ। ਕਿਉਂ ਕਹਿੰਦੇ ਨੇ ਵੀ ਇਹਦੇ ਨਾਲ ਤਾਂ ਛਵੀ ਆ ਜਿਹੜੀ ਆਪ ਪਾਰਟੀ ਦੀ ਵੱਧਦੀ ਆ, ਵੀ ਸਾਡੀ ਪਾਰਟੀ ਤਾਂ ਵੋਟ ਖਰਾਬ ਹੁੰਦੀ ਆ। ਜੇ ਵੀ ਇਹ ਕੈਂਪ ਪਾਰਟੀ ਪੱਖੋਂ ਸਹਿਯੋਗ ਲਈ ਪਾਰਟੀ ਖਾਤਰ ਲਾਉਣੇ ਨੇ ਵੀ ਨਾਲ ਜੇ ਉਹ ਟਿਕਟ ਦੇ ਚਾਹਵਾਨ ਨੇ, ਤਾਂ ਉਹ ਕਾਂਗਰਸ ਪਾਰਟੀ ਜਿਹੜੇ ਸਾਬਕਾ ਸਰਪੰਚ ਨੇ ਉਹਨਾਂ ਨਾਲ ਮਿਲ ਕੇ ਲਾਏ ਜਾਣ, ਵੀ ਇਹਦੇ ਨਾਲ ਸਾਡਾ ਜਿਹੜਾ ਪਿੰਡਾਂ 'ਚ ਸਾਡੀ ਵੋਟ ਬੈਂਕ ਘਟਦੀ ਆ, ਵੀ ਬੰਦਾ ਸੋਚਦਾ ਹੀ ਆ ਵੀ ਆਪ ਪਾਰਟੀ ਵਾਲਿਆਂ ਨੇ ਯਾਰ ਇਹਨਾਂ ਦੇ ਲੰਚ ਪਵਾ ਤੇ ਕੈਂਪ ਲਾ ਤੇ, ਵੀ ਇਹਦੇ ਨਾਲ ਜਿਹੜੇ ਸਰਪੰਚ ਨੇ ਉਹਨਾਂ ਨੇ ਤਾਂ ਜਾਂਦੀ ਕਾਂਗਰਸ ਪਾਰਟੀ ਦੇ ਇਹਨਾਂ ਦੇ ਵਿਰੋਧ 'ਚ ਹੀ ਹੋਏ ਨੇ। ਉਹ ਕਹਿੰਦੇ ਵੀ ਕਾਂਗਰਸ ਪਾਰਟੀ ਦੀ ਵੋਟ ਖਰਾਬ ਹੁੰਦੀ ਆ, ਇਹ ਵੀ ਨੁਕਸਾਨ ਹੀ ਉਹਨਾਂ ਕਹਿੰਦੇ ਵੀ ਕਾਂਗਰਸ ਪਾਰਟੀ ਦਾ ਕਰਿਆ। ਇਸ ਲਈ ਜੇ ਦੇਖੀਏ ਇਹਨਾਂ ਦੇ ਨੈਗੇਟਿਵ ਪੁਆਇੰਟ ਜੇ ਨੇ। ਤੇ ਇਸ ਤੋਂ ਬਾਅਦ ਨੇ ਐਡਵੋਕੇਟ ਜਸਵੀਰ ਖੇੜੀ। ਜਸਵੀਰ ਖੇੜੀ ਨੇ ਜਿਹੜੇ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਨੇ, ਬਾਕੀ ਯੰਗ ਨੌਜਵਾਨ ਨੇ, ਐਡਵੋਕੇਟ ਨੇ, ਕਾਨੂੰਨ ਪ੍ਰਤੀ ਸਮਝ ਰੱਖਦੇ ਨੇ। ਤੇ ਉਹਨਾਂ ਦੇ ਜੇ ਪੋਜ਼ੀਟਿਵ ਪੁਆਇੰਟ ਦੇਖੀਏ ਮਹਿਲ ਕਲਾਂ ਹਲਕੇ 'ਚ ਤਾਂ ਪਹਿਲੀ ਤਾਂ ਗੱਲ ਉਹ ਪੜ੍ਹੇ ਲਿਖੇ ਨੇ, ਬੁਲਾਰੇ ਚੰਗੇ ਨੇ, ਸਟੇਜ ਜਾਣ ਦੀ ਚਾਹੇ ਘੰਟਾ ਸਮਾਈ ਰੱਖੋ ਉਹ ਬੋਲ ਸਕਦੇ ਨੇ ਘੰਟਾ ਘੰਟਾ। ਉਹ ਵੱਖ ਗੱਲ ਆ ਵੀ ਜਦੋਂ ਕੋਈ ਅਹੁਦਾ ਮਿਲ ਜੇ ਬੰਦੇ ਨੂੰ ਜਾਂ ਜਦੋਂ ਚੋਣ ਲੜਨਗੇ ਉਦੋਂ ਉਹ ਕਿੰਨਾ ਕੁ ਮਸਾਲਾ ਲਾ ਕੇ ਬੋਲ ਸਕਦੇ ਨੇ, ਨੌਜਵਾਨਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਉਹ ਤਾਂ ਹਜੇ ਮੌਕਾ ਦੱਸੂ। ਯਾਨੀ ਦੀ ਜੇ ਦੇਖਿਆ ਜਾਵੇ ਤਾਂ ਬੁਲਾਰੇ ਵਧੀਆ ਬੁਲਾਰਿਆਂ 'ਚ ਮੰਨਿਆ ਜਾਂਦਾ ਉਹਨਾਂ ਨੂੰ, ਕਿਉਂਕਿ ਐਮ ਐਲ ਏ ਕਾਲਾ ਢਿੱਲੋਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨਾਲ ਉਹ ਕੰਮ ਕਰ ਰਹੇ ਨੇ ਹੁਣ ਅਤੇ ਉਹਨਾਂ ਦੀ ਸਟੇਜ ਸੰਭਾਲਦੇ ਨੇ। ਯਾਨੀ ਜਦੋਂ ਵਧੀਆ ਲੀਡਰ ਆਉਣੇ ਨੇ ਜਿੱਥੇ ਵੱਡੇ ਜਿਹੜਾ ਸਟੇਜ ਸੰਭਾਲਦਾ ਵਧੀਆ ਹੀ ਬੁਲਾਰਾ ਮੰਨਿਆ ਜਾ ਸਕਦਾ, ਯਾਨੀ ਉੱਚ ਕੋਟੀ ਦੇ ਬੁਲਾਰਿਆਂ 'ਚ ਉਹਨਾਂ ਦਾ ਨਾਮ, ਇਹ ਉਹਨਾਂ ਦਾ ਪਲੱਸ ਪੁਆਇੰਟ ਆ। ਬਾਕੀ ਕਾਂਗਰਸ ਪਾਰਟੀ ਦੇ ਹਰੇਕ ਪ੍ਰੋਗਰਾਮ 'ਚ ਉਹ ਵੱਧ ਚੜ੍ਹ ਕੇ ਸ਼ਮੂਲੀਅਤ ਕਰਦੇ ਨੇ, ਜਾਂਦੀ ਹਰੇਕ ਪ੍ਰੋਗਰਾਮ ਉਹ ਅਟੈਂਡ ਕਰਦੇ ਨੇ, ਕੋਈ ਧਰਨਾ ਕੋਈ ਕਿਤੇ ਆ, ਹਰੇਕ ਬੰਦੇ ਦੇ ਭੋਗ ਆ ਜਿਹੜਾ ਕਾਂਗਰਸ ਪਾਰਟੀ ਦੇ ਕਿਸੇ ਵੀ ਵਰਕਰ ਦੇ ਪਰਿਵਾਰ 'ਚੋਂ ਦੁੱਖ ਸੁੱਖ ਖੁਸ਼ੀ ਦਾ, ਉਹ 'ਚ ਵੀ ਸ਼ਮੂਲੀਅਤ ਕਰਦੇ ਨੇ। ਪਰ ਕਈ ਵਾਰ ਦੇਖਿਆ ਗਿਆ ਵੀ ਉਹ ਉਹਨਾਂ ਦੇ ਜਿਹੜੇ ਮੇਨ ਹੈੱਡ ਲੀਡਰ ਨੇ ਉਹ ਪਹੁੰਚ ਜਾਂਦੇ ਨੇ ਅਤੇ ਇਹ ਆਪ ਪਹੁੰਚ ਨਹੀਂ ਸਕਦੇ, ਜਿਹੜੇ ਕਾਂਗਰਸ ਪਾਰਟੀ ਦੇ ਵਧੀਆ ਵਰਕਰ ਨੇ ਜਿਹਨਾਂ ਨਾਲ ਵੋਟ ਆ। ਚਾਹੇ ਤਾਂ ਕੋਈ ਇਹਨਾਂ ਦੇ ਨਾਲ ਦੇ ਬੰਦਿਆਂ ਦੀ ਮਿਸਅੰਡਰਸਟੈਂਡ ਆ ਵੀ ਉਹ ਦੱਸ ਨਹੀਂ ਪਾਉਂਦੇ, ਇਹ ਕਹਿੰਦੇ ਨੇ ਸਾਨੂੰ ਬਾਹਰ ਪ੍ਰੋਗਰਾਮ ਤੀ ਵਾ ਅਸੀਂ ਫੇਰ ਆਵਾਂਗੇ, ਅਤੇ ਹੋਰ ਨੇ ਜਿਹੜੇ ਉਹਨਾਂ ਦੇ ਖਾਸ ਨਹੀਂ ਤੀ ਉਹ ਪਹੁੰਚੇ ਨੇ। ਇਹ ਨਾਰਾਜ਼ਗੀ ਜਾਣੀ ਦੀ ਜਤਾਈ ਗਈ ਆ। ਕਈ ਜੇ ਕਾਂਗਰਸ ਪਾਰਟੀ ਦੇ ਨੌਜਵਾਨ, ਪਿੰਡਾਂ ਦੇ ਯੂਥ ਆਗੂਆਂ ਨਾਲ ਅਸੀਂ ਗੱਲ ਕਰੀ ਆ। ਬਾਕੀ ਜਾਣ ਪਹਿਚਾਣ ਉਹਨਾਂ ਦੀ ਹਲਕੇ 'ਚ ਪੂਰੀ ਆ, ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਪੂਰਾ ਨਾਂ ਆ, ਉਹਨਾਂ ਨੂੰ ਜਾਣਦੇ ਨੇ ਤੇ ਹਰੇਕ ਮੁੱਦਾ ਚੱਕਦੇ ਨੇ ਉਹ, ਜਿਵੇਂ ਕੋਈ ਸੜਕ ਖਰਾਬ ਆ, ਕੁਛ ਵੀ ਆ ਜਾਂਦੀ, ਹਲਕੇ ਦੀ ਹਰੇਕ ਗਤੀਵਿਧੀ 'ਚ ਉਹ ਸਭ ਤੋਂ ਅੱਗੇ ਹੁੰਦੇ ਨੇ। ਜੇ ਉਹਨਾਂ ਦੇ ਨੈਗੇਟਿਵ ਪੁਆਇੰਟ ਦੇਖੇ ਜਾਣ ਤਾਂ ਦਲ ਬਦਲੂਆਂ 'ਚ ਦੇਖਿਆ ਜਾਵੇ ਤਾਂ ਉਹਨਾਂ ਦੀ ਇਹ ਤੀਸਰੀ ਪਾਰਟੀ ਆ ਹੁਣ ਸੁੱਖ ਨਾਲ। ਪਹਿਲਾਂ ਉਹਨਾਂ ਨੇ ਆਪ ਪਾਰਟੀ 'ਚ ਰਹੇ, ਟਿਕਟ ਦੀ ਦਾਅਵੇਦਾਰੀ ਉਹਨਾਂ ਨੇ ਮਹਿਲ ਕਲਾਂ ਤੋਂ ਰੱਖੀ, ਪਰ ਟਿਕਟ ਮਿਲ ਗਈ ਪੰਡੋਰੀ ਸਾਹਿਬ ਨੂੰ, ਜਿਹੜੇ ਹੁਣ ਆਪ ਪਾਰਟੀ ਤੋਂ ਐਮ ਐਲ ਏ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਪਾਰਟੀ ਛੱਡ ਕੇ ਇਹ ਰਾਜਨੀਤੀ ਤੋਂ ਪਰੇ ਹੋ ਗਏ। ਧਰਨੇ 'ਚ ਇਹਨਾਂ ਨੇ ਸ਼ਮੂਲੀਅਤ ਕਿਸਾਨਾਂ ਨਾਲ ਕਰੀ, ਉਦੋਂ ਇਹ ਨਿਊਟਰਲ ਹੋ ਗਏ, ਕਿਸੇ ਪਾਰਟੀ ਨਾਲ ਸੰਬੰਧ ਨਹੀਂ ਸੀ ਰੱਖਦੇ, ਤੇ ਉੱਥੇ ਇਹਨਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਉਸ ਤੋਂ ਬਾਅਦ ਇਹਨਾਂ ਨੇ ਕਿਸਾਨੀ ਧਰਨੇ ਮੋਰਚੇ ਤੋਂ ਬਾਅਦ ਇਹਨਾਂ ਨੇ ਕਿਸਾਨਾਂ ਦੀ ਰਾਜੇਵਾਲ ਸਾਹਿਬ ਦੀ ਪਾਰਟੀ ਤੋਂ ਇਹਨਾਂ ਨੇ ਮਹਿਲ ਕਲਾਂ ਹਲਕੇ ਤੋਂ ਚੋਣ ਲੜੀ, ਜਿਹਦੇ 'ਚ ਇਹ ਕੋਈ ਬਹੁਤਾ ਵਧੀਆ ਨੈਗੇਟਿਵ ਪੁਆਇੰਟ ਆ ਜਾਂਦੀ। ਬਾਕੀ ਇਹਨਾਂ ਨੂੰ ਰਾਜਾ ਵੜਿੰਗ ਸਾਹਿਬ ਨੇ ਜੁਆਇਨ ਕਰਾਇਆ ਸੀ ਕਾਂਗਰਸ ਪਾਰਟੀ 'ਚ। ਹੁਣ ਇਹ ਕਾਂਗਰਸ ਪਾਰਟੀ ਤੋਂ ਟਿਕਟ ਦੀ ਦਾਅਵੇਦਾਰੀ ਰੱਖਦੇ ਨੇ। ਇੰਨਾ ਕੁ ਇਹਨਾਂ ਦਾ ਉਹ ਸੀ। ਤੇ ਇਸ ਤੋਂ ਬਾਅਦ ਬਣੀ ਖਹਿਰਾ, ਬਣੀ ਖਹਿਰਾ ਜਿਹੜੇ ਯੂਥ ਨੌਜਵਾਨਾਂ 'ਚ ਉਹਨਾਂ ਦਾ ਪ੍ਰਭਾਵ ਹੈਗਾ, ਲੰਮੇ ਸਮੇਂ ਤੋਂ ਉਹ ਕਾਂਗਰਸ ਪਾਰਟੀ ਨਾਲ ਵਫਾਦਾਰੀ ਨਾਲ ਚੱਲ ਰਹੇ ਨੇ, ਕੰਮ ਕਰ ਰਹੇ ਨੇ ਤੇ ਜਿਹੜੇ ਉਹਨਾਂ ਨਾਲ ਜੁੜੇ ਹੋਏ ਨੇ, ਕੋਈ ਦਲ ਬਦਲੂਆਂ ਦਾ ਉਹਨਾਂ ਤੇ ਕੋਈ ਟੈਗ ਨਹੀਂ ਹੈਗਾ। ਜਿਹੜੇ ਜੁੜੇ ਹੋਏ ਨੇ ਲੋਕ ਪਹਿਲੀਆਂ ਤੋਂ ਹੀ ਉਹਨਾਂ ਨਾਲ ਜੁੜੇ ਹੋਏ ਨੇ। ਜੇ ਬੁਲਾਰੇ ਵਜੋਂ ਦੇਖਿਆ ਜਾਵੇ ਤਾਂ ਉਹ ਧਾਕੜ ਬੁਲਾਰਾ, ਪੂਰਾ ਵਧੀਆ ਬੁਲਾਰਾ ਉਹਨਾਂ ਨੂੰ ਮੰਨਿਆ ਜਾ ਸਕਦਾ, ਜਿਵੇਂ ਬੰਦਾ ਘੈਂਟ ਕਹਿ ਦਿੰਦੇ ਨੇ। ਆਪਣੇ ਵਰਕਰਾਂ ਨਾਲ ਉਹ ਲਕੀਰ ਖਿੱਚ ਕੇ ਲੜਨ ਵਾਲੇ ਆਗੂਆਂ ਵਜੋਂ ਜਾਣੇ ਜਾਂਦੇ ਨੇ ਹਲਕੇ 'ਚ, ਜਿਸ ਕਰਕੇ ਨੌਜਵਾਨਾਂ ਦੇ ਚਹੇਤੇ ਆਗੂ ਵਜੋਂ ਜਾਣੇ ਜਾਂਦੇ ਨੇ ਉਹ। ਪਹਿਲੀ ਪਸੰਦ ਨੌਜਵਾਨਾਂ ਦੀ ਬਣੀ ਖਹਿਰਾ ਨੇ ਜਾਣੀ ਦੀ ਅੱਜ ਦੇ ਸਮੇਂ 'ਚ, ਕਿਉਂਕਿ ਅਕਾਲੀ ਆਗੂ ਜਿਹੜੇ ਲੀਡਰ ਰਹੇ ਨੇ ਆਪਣੇ ਮੰਤਰੀ ਗੋਬਿੰਦ ਸਿੰਘ ਕਾਂਝਲਾ, ਉਹ ਇੱਕ ਧਾਕੜ ਲੀਡਰ ਸੀ ਜਿਹੜਾ ਵਰਕਰ ਨਾਲ ਲਕੀਰ ਖਿੱਚ ਕੇ ਲੜਦਾ ਸੀ, ਰੋਹਬ ਸੀ ਉਹਨਾਂ ਦਾ ਰੁਤਬਾ। ਉਸ ਤੋਂ ਬਾਅਦ ਹਲਕੇ ਨੂੰ ਨਰਮ ਬੀਬੀ ਹਰਚੰਦ ਕੌਰ ਸੀ, ਉਹ ਵੀ ਇੱਕ ਨਰਮ ਠੰਡੇ ਸੁਭਾਅ ਦੇ ਲੀਡਰ ਸੀ। ਤੇ ਹਲਕਾ ਜਿਹੜਾ ਮਹਿਲ ਕਲਾਂ ਇਹ ਜੋਸ਼ ਵਾਲੇ ਨੌਜਵਾਨਾਂ ਦੀ ਹੈ ਥੋੜ੍ਹਾ ਜਿਹਾ, ਇਸ ਲਈ ਲੀਡਰ ਸਾਰੇ ਇੱਥੇ ਦੇ ਹਿੰਦੂ ਵੋਟਰ ਵੀ ਸ਼ਹਿਰ ਦੇ ਸਿਰ ਪਰ ਜੇ ਦੇਖਿਆ ਜਾਵੇ, ਉਹ ਵੀ ਚਾਹੁੰਦੇ ਨੇ ਵੀ ਸਾਡੇ ਹਲਕੇ ਦਾ ਕੋਈ ਧਾਕੜ ਲੀਡਰ ਹੋਵੇ, ਜਿਹੜਾ ਖੜਨ ਵਾਲਾ ਇੱਕ ਪਾਸੇ ਹੋ ਕੇ ਜਿਹਦੇ ਨਾਲ ਖੜ੍ਹ ਗਿਆ ਖੜ੍ਹ ਗਿਆ। ਉਹ ਗੁਣ ਜੇ ਦੇਖਿਆ ਜਾਵੇ ਤਾਂ ਬਣੀ ਖਹਿਰਾ 'ਚ ਕੁੱਟ-ਕੁੱਟ ਕੇ ਭਰਿਆ ਵਾ, ਵਰਕਰ ਨਾਲ ਉਹ ਖੜ੍ਹਦੇ ਨੇ। ਪਰ ਜੇ ਉਹਨਾਂ ਦੇ ਨੈਗੇਟਿਵ ਪੁਆਇੰਟ ਦੇਖੇ ਜਾਣ ਬਣੀ ਖਹਿਰਾ ਦੇ, ਤਾਂ ਉਹ ਇੱਕ ਧੜੇਬੰਦੀ ਦਾ ਸ਼ਿਕਾਰ ਜ਼ਰੂਰ ਹੋਏ ਵੇ ਨੇ ਥੋੜ੍ਹਾ ਪਿੱਛੇ, ਇਹ ਚੀਜ਼ ਉਹਨਾਂ ਨੂੰ ਧੱਕ ਰਹੀ ਆ। ਵੈਸੇ ਨੌਜਵਾਨ ਉਹਨਾਂ ਨੂੰ ਪਸੰਦ ਕਰਦੇ ਨੇ, ਪਰ ਉਹ ਇੱਕ ਧੜੇ ਜੇ ਨਾਲ ਅਲੱਗ ਜੇ ਚੱਲਦੇ ਕਰਕੇ ਧੜੇਬੰਦੀ ਨੂੰ ਜੇ ਉਹ ਖਤਮ ਕਰ ਲੈਣ ਤਾਂ ਉਹਨਾਂ ਦਾ ਨਾਂ ਜੇ ਆਪਾਂ ਜਾਣੀਏ ਤਾਂ ਪਹਿਲੇ ਨੰਬਰ 'ਤੇ ਉਹ ਟਿਕਟ ਲੈਣ ਵਾਲਿਆਂ 'ਚੋਂ ਪਸੰਦ ਮੰਨੀ ਜਾ ਸਕਦੀ ਹੈ ਹਲਕੇ ਦੇ ਲੋਕਾਂ ਦੀ। ਇਸ ਤੋਂ ਬਾਅਦ ਜੇ ਦੇਖੀਏ ਤਾਂ ਜਸਮੇਲ ਸਿੰਘ ਡੇਅਰੀ ਵਾਲਾ, ਜਿਹੜੇ ਐਸਸੀ ਵਿੰਗ ਦੇ ਚੇਅਰਮੈਨ ਲਾਏ ਨੇ, ਉਹ ਵੀ ਇਹ ਕਤਾਰ 'ਚ ਨੇ। ਉਹ ਨਵੇਂ ਪਰ ਲੱਗੇ ਨੇ ਹਜੇ ਕੰਮ ਕਰਨ ਹਲਕੇ 'ਚ, ਪਰ ਕਾਂਗਰਸ ਪਾਰਟੀ ਨਾਲ ਉਹ ਵੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ। ਹੋ ਸਕਦਾ ਕਾਂਗਰਸ ਪਾਰਟੀ ਕਿਹੜੇ ਬੰਦੇ ਨੂੰ ਟਿਕਟ ਮਿਲ ਜੇ, ਇਹ ਆਪਾਂ ਕਹਿ ਨਹੀਂ ਸਕਦੇ। ਤੇ ਕਮਲਜੀਤ ਚੱਕ, ਜਿਹੜੇ ਵਿਦੇਸ਼ 'ਚੋਂ ਆ ਕੇ ਹੁਣ ਨਵੇਂ ਰਾਜਨੀਤੀ 'ਚ ਸਰਗਰਮ ਹੋਏ ਨੇ, ਕਾਂਗਰਸੀ ਪਰਿਵਾਰ ਸ਼ਾਇਦ ਉਹ ਪੁਰਾਣਾ, ਪਰ ਸਰਗਰਮ ਉਹ ਵਿਦੇਸ਼ੋਂ ਆ ਕੇ ਹੁਣ ਹੋਏ ਨੇ ਤੇ ਆਪਣੀ ਹਵਾ ਹਲਕੇ 'ਚ ਬਣਾਉਣ 'ਚ ਉਹ ਕਿੰਨੇ ਕੁ ਕਾਮਯਾਬ ਹੁੰਦੇ ਨੇ, ਇਹ ਸਮਾਂ ਦੱਸੂ। ਪਰ ਇੱਕ ਵਾਰ ਉਹ ਤੂਫਾਨੀ ਦੌਰੇ ਵਾਂਗੂ ਵਧੀਆ ਆਪਦੀ ਛਵੀ ਹਲਕੇ 'ਚ ਜਲਦੀ ਨਾਂ ਬਣਾਉਣ 'ਚ ਕਾਮਯਾਬ ਹੁੰਦੇ ਨਜ਼ਰ ਆ ਰਹੇ ਨੇ। ਤੇ ਇੱਕ ਜੇ ਦੇਖਿਆ ਜਾਵੇ, ਕਮਲਜੀਤ ਚੱਕ ਨੂੰ ਟਿਕਟ ਮਿਲਣ ਦੀ ਸੰਭਾਵਨਾ, ਕਿਉਂ ਕਾਂਗਰਸ ਪਾਰਟੀ ਹਮੇਸ਼ਾ ਜਿਹੜੇ ਲੋਕ, ਜਿਹੜੇ ਨੌਜਵਾਨ ਕੰਮ ਕਰਦੇ ਹੁੰਦੇ ਨੇ, ਟਿਕਟ ਦੇ ਦਾਅਵੇਦਾਰ ਹੁੰਦੇ ਨੇ, ਉਹਨਾਂ 'ਚ ਆਪਸ 'ਚ ਧੜੇਬੰਦੀ ਹੋ ਜਾਂਦੀ ਆ ਤੇ ਕਾਂਗਰਸ ਪਾਰਟੀ ਨਵਾਂ ਬੰਦਾ ਲਿਆ ਕੇ ਇੱਕੋ ਦਮ ਉਹਨੂੰ ਟਿਕਟ ਦੇ ਕੇ ਲੜਾਉਣ ਦਾ ਜਿਹੜਾ ਪੱਤਾ ਉਹ ਪਹਿਲੇ ਸਮਿਆਂ ਤੋਂ ਖੇਡਦੀ ਆਈ ਆ ਕਈ ਥਾਵਾਂ ਤੇ। ਤੇ ਹੋ ਸਕਦਾ ਵੀ ਇਹ 'ਚ ਦਾਅ ਲੱਗ ਵੀ ਸਕਦਾ ਕਮਲਜੀਤ ਚੱਕ ਦਾ। ਪਰ ਹਲਕੇ ਦੇ ਜਿਹੜੇ ਦੇਖੋ ਕੰਮ ਕਰ ਰਹੇ ਨੇ ਇੰਨੇ ਸਮੇਂ ਦੇ, ਜੇ ਇਹਨਾਂ ਦਾ ਨੈਗੇਟਿਵ ਪੁਆਇੰਟ ਦੇਖੀਏ, ਉਹ ਉਹਨਾਂ ਨੇ ਤੇ ਪੈਰ ਜਿਹੜੇ ਜੰਮੇ ਹੋਏ ਨੇ, ਪੈਰ ਪੱਟ ਕੇ ਆਪਦੇ ਪੈਰ ਜਮਾਉਣੇ, ਇਹ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਕਿਉਂਕਿ ਸਾਰੇ ਜਿਹੜੇ ਵਰਕਰ ਜਾਂ ਆਪਾਂ ਆਗੂ ਕਹਿ ਲਈਏ ਜਿਨ੍ਹਾਂ ਦੀ ਆਪਾਂ ਜ਼ਿਕਰ ਕਰਿਆ, ਸਾਰੇ ਹਲਕੇ 'ਚ ਕੱਲੇ ਕੱਲੇ ਘਰ ਤੇ ਕੱਲੇ ਕੱਲੇ ਪਿੰਡ ਦੇ ਕੱਲੇ ਕੱਲੇ ਘਰ ਤੇ ਕੱਲੀ ਕੱਲੀ ਵੋਟ ਤੋਂ ਜਾਣੂ ਨੇ। ਉੱਥੇ ਤੱਕ ਕਮਲਜੀਤ ਚੱਕ ਦੇ ਪਹੁੰਚਣ ਨੂੰ ਟਾਈਮ ਬਹੁਤ ਲੱਗਣਾ, ਪਰ ਜੇ ਇੱਕ ਹਵਾ ਬਣ ਜਾਂਦੀ ਆ, ਉਹ ਹਵਾ 'ਚ ਤੇ ਉੱਪਰੋਂ ਪ੍ਰੈਸ਼ਰ ਕੋਈ ਜ਼ੋਰ ਹੋਵੇ ਤਾਂ ਭਾਈ ਟਿਕਟ ਦੇ ਦਾਅਵੇਦਾਰ ਇਹ ਵੀ ਨੇ ਤੇ ਸੁਣਿਆ ਵੀ ਜਾ ਰਿਹਾ ਵੀ ਇਹਨਾਂ ਨੂੰ ਟਿਕਟ ਮਿਲ ਸਕਦੀ ਆ। ਤੇ ਜੇ ਇਸ ਤੋਂ ਇਲਾਵਾ ਦੇਖੀਏ ਤਾਂ ਇੱਕ ਬੀਬੀ ਹੈ, ਉਹ ਵੀ ਟਿਕਟ ਦੀ ਇੱਛੁਕ ਆ, ਜਾਣੀ ਦੀ ਚਾਹਵਾਨ ਆ, ਪਰ ਉਹਨਾਂ ਨੇ ਅਜੇ ਅਸੀਂ ਪਤਾ ਕਰਿਆ ਸੀ, ਉਹਨਾਂ ਨੇ ਕਿਹਾ ਵੀ ਸਾਡਾ ਨਾਂ ਨਹੀਂ ਲੈਣਾ, ਜ਼ਿਕਰ ਨਹੀਂ ਕਰਨਾ ਹੈਗਾ। ਹੋ ਸਕਦਾ ਵੀ ਕਾਂਗਰਸ ਪਾਰਟੀ ਪਹਿਲਾਂ ਬੀਬੀ ਹਰਚੰਦ ਕੌਰ ਤੀ, ਤਾਂ ਲੇਡੀ ਜੀ ਨੂੰ ਇੱਥੋਂ ਲੜਾਉਣਾ ਚਾਹੇ ਤਾਂ ਉਹਨਾਂ ਨੂੰ ਟਿਕਟ ਮਿਲ ਸਕਦੀ ਆ, ਪਰ ਉਹਨਾਂ ਨੇ ਕੋਈ ਕੰਮ ਬਹੁਤਾ ਨਹੀਂ ਹਲਕੇ 'ਚ ਹਜੇ ਉਹ ਨਜ਼ਰ ਆਏ। ਤੇ ਇੱਕ ਹੋਰ ਦੇਖਿਆ ਜਾਵੇ, ਜੇ ਸਾਰੇ ਉਮੀਦਵਾਰ ਨੇ ਇਹਨਾਂ ਬਾਰੇ ਦੱਸਤਾ ਅਸੀਂ ਵੀ ਕਿਹੜੇ 'ਚ ਭਾਈ ਕਿਹੜੇ ਗੁਣ ਨੇ, ਜਿੰਨਾ ਕੁ ਪਤਾ ਸਾਨੂੰ, ਵੱਧ ਵੀ ਪਤਾ ਹੋ ਸਕਦਾ ਜਿਹੜੇ ਨਾਲ ਰਹਿੰਦੇ ਨੇ। ਪਰ ਜੇ ਇੱਕ ਗੱਲ ਹੋਰ ਦੇਖੀਏ ਤਾਂ ਇੱਕ ਸਰਵੇ ਕਰਿਆ ਜਿਹਦੇ 'ਚ ਚਰਨਜੀਤ ਚੰਨੀ ਸਭ ਤੋਂ ਵੱਧ ਵੋਟਾਂ ਨਾਲ ਮਹਿਲਕਲਾਂ ਹਲਕੇ 'ਚੋਂ ਜਿੱਤ ਰਹੇ ਨੇ, ਤੇ ਜਿੱਤੋਂ ਜਿੱਥੋਂ ਹਾਰੇ ਨੇ ਭਦੌੜ ਤੋਂ, ਉੱਥੋਂ ਵੀ ਰਹੇ ਨੇ। ਜਿੱਥੇ ਉਹ ਪਹਿਲਾਂ ਤੋਂ ਲੜਦੇ ਨੇ ਸਹਿ ਚਮਕੌਰ ਸਾਹਿਬ ਉੱਧਰ ਆ, ਉੱਥੋਂ ਵੀ ਉਹ ਜਿੱਤ ਰਹੇ ਨੇ। ਪਰ ਜੇ ਕਿਤੇ ਉਹਨਾਂ ਨੂੰ ਮੁੱਖ ਮੰਤਰੀ ਚਿਹਰਾ ਐਲਾਨ ਤਾ, ਤਾਂ ਮੁੱਖ ਮੰਤਰੀ ਚਿਹਰੇ ਦਾ ਉਮੀਦਵਾਰ ਹੁੰਦਾ ਜਿਹੜਾ ਦੋ ਥਾਵਾਂ ਤੋਂ ਲੜਦਾ, ਤਾਂ ਉਹ ਦੂਸਰੀ ਆਪਦੀ ਇੱਕ ਤਾਂ ਉਹ ਆਪਦਾ ਰੱਖਣਗੇ ਜਿੱਥੇ ਉਹ ਹੈਗੇ ਨੇ ਉੱਧਰ ਜਿੱਤਦੇ ਨੇ ਪੁਰਾਣੀ, ਇੱਕ ਉਹ ਮਹਿਲਕਲਾਂ ਹਲਕੇ ਨੂੰ ਚੁਣ ਸਕਦੇ ਨੇ। ਜੇ ਉਹ ਮਹਿਲਕਲਾਂ ਹਲਕੇ ਨੂੰ ਚੁਣ ਲੈਂਦੇ ਨੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਸਾਰਿਆਂ ਦਾ ਪੱਤਾ ਕੱਟੇ ਹੀ ਜਾਣਾ। ਪਰ ਜੇ ਉਹ ਮੁੱਖ ਮੰਤਰੀ ਚਿਹਰੇ ਦੇ ਉਮੀਦਵਾਰ ਐਲਾਨੇ ਜਾਂਦੇ ਨੇ ਤਾਂ ਇਹ ਸੰਭਵ ਆ। ਇੰਨਾ ਕੁ ਆਪਣੀ ਚਰਚਾ ਤੀ ਅੱਜ ਦੀ ਮਹਿਲਕਲਾਂ ਹਲਕੇ ਬਾਰੇ। ਬਾਕੀ ਤੁਹਾਨੂੰ ਜ਼ਿਆਦਾ ਨੌਲੇਜ ਆ ਕੋਈ ਤਾਂ ਆਪਣੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਹੜੇ ਲੀਡਰ 'ਚ ਕਿਹੜੇ ਗੁਣ ਨੇ। ਆਪਾਂ ਕੋਈ ਕਿਸੇ ਨੂੰ ਲਾ ਕੇ ਨਹੀਂ ਕਿਹਾ, ਜਿੰਨਾ ਕੁ ਆਪਾਂ ਨੂੰ ਨੌਲੇਜ ਆ ਉਹਨਾਂ ਬਾਰੇ ਦੱਸਿਆ, ਤੇ ਆਪਣਾ ਕੋਈ ਸੰਬੰਧ ਨਹੀਂ ਹੈਗਾ ਜੇ ਆਪਾਂ ਕਹੀਏ ਵੀ ਆਪਾਂ ਇਹਦੇ ਧੜੇ ਚੋਂ ਜਾਂ ਇਹਦੇ ਨਾਲ। ਸਾਰੇ ਆਪਣੇ ਭਰਾ ਨੇ, ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਚਲੋ ਇੰਨੀ ਕੁ ਆਪਣੀ ਅੱਜ ਦੀ ਗੱਲਬਾਤ ਸੀ, ਕੱਲ੍ਹ ਨੂੰ ਕੋਈ ਨਵੇਂ ਵਿਸ਼ੇ ਤੇ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।